ਸੋ ਸਿਰਫ ਹੁਣ ਚਾਰ ਦਿਨ ਦਾ ਵਕਫਾ ਰਹਿ ਗਿਆ, ਜਦੋਂ ਹੁਣ ਚੋਣ ਪ੍ਰਚਾਰ ਲੁਧਿਆਣਾ ਨਗਰ ਨਿਗਮ ਦੀ ਜਿਹੜੀ ਨ- ਅ, ਚੋਣ ਪ੍ਰਚਾਰ ਬਿਲਕੁਲ ਉਹ ਥੰਮ ਜਾਏਗੀ। ਤਾਂ ਕਿਤੇ ਆ ਕੇ ਅਗਰ BJP ਲੁਧਿਆਣਾ ਦੀ ਗੱਲ ਕੀਤੀ ਤੇ ਪਚਾਨਵੇਂ ਵਾਰਡਾਂ ਦੇ ਵਿੱਚ ਤਮਾਮ ਉਹ ਸੀਨੀਅਰ ਜਿਹੜੇ ਭਾਜਪਾ ਦੇ ਆਗੂ ਆਪਣਾ ਉਮੀਦਵਾਰਾਂ ਨੂੰ ਜਿਤਾਉਣ ਲਈ ਅ, ਦਿਨ ਰਾਤ ਪ੍ਰਚਾਰ ਕਰ ਰਿਹਾ ਤੇ ਆਉਣ ਵਾਲੇ 'ਚ ਦਾਅਵਾ ਵੀ ਕਰ ਰਿਹਾ ਵੀ ਇੱਕੀ ਦਸੰਬਰ ਨੂੰ ਸ਼ਾਮ ਤੱਕ ਜਿਹੜਾ ਪੂਰੀ ਭਾਜਪਾ ਜਿੱਤ ਪ੍ਰਾਪਤ ਕਰੇਗਾ, ਮੇਅਰ ਵੀ ਆਉਣ ਵਾਲੇ ਸਮੇਂ 'ਚ ਲੁਧਿਆਣਾ ਦੇ ਵਿੱਚ ਭਾਜਪਾ ਦਾ ਬਣੇਗਾ। ਤਾਂ ਇਸ ਸਾਰੇ ਮਾਮਲੇ 'ਚ ਮੇਰੇ ਨਾਲ ਕੋ-ਇੰਚਾਰਜ ਬੈਠੇ ਆ ਅ, ਸਾਬਕਾ ਮੋਗਾ ਦੇ ਐਮਐਲਏ ਡਾਕਟਰ ਹਰਜ Harjot Kamal ਜੀ। ਅ, ਸਿੱਧੇ ਸਵਾਲ ਹੈ ਜੀ, ਪਚਾਨਵੇਂ ਵਾਰਡ ਹੈ, ਦਾਅਵਾ ਕਰ ਰਹੀ ਭਾਜਪਾ ਵੀ ਆਉਣ ਵਾਲੇ ਸਮੇਂ 'ਚ ਲੁਧਿਆਣਾ ਦਾ ਮੇਅਰ ਹੀ ਭਾਜਪਾ ਦਾ ਬਣੂਗਾ। ਕਿੰਨੀ ਕੁ ਤਿਆਰੀਆਂ ਔਰ ਕਿੰਨਾ ਤੁਸੀਂ ਜ਼ੋਰ ਲਗਾ ਰਹੇ, ਤੁਹਾਡੇ ਭਾਜਪਾ ਵਰਕਰ 'ਚ ਕਿੰਨਾ ਐਫਰਟ ਹੈ, ਜਦਕਿ ਕੁਝ ਇਸ ਟਾਈਮ ਤੁਹਾਡੇ ਭਾਜਪਾ ਵਰਕਰ ਵਿਰੋਧੀ ਹੋ ਕੇ ਆਜ਼ਾਦ ਉਮੀਦਵਾਰ ਵੀ ਲੜ ਰਹੇ?
ਦੇਖੋ, ਇਸ ਤਰ੍ਹਾਂ ਤਾਂ ਹਮੇਸ਼ਾ ਹੀ ਹੁੰਦਾ ਰਹਿੰਦਾ। ਹਰ ਪਾਰਟੀ ਦੇ ਵਿੱਚ ਹਰ ਬੰਦੇ ਨੂੰ ਲੱਗਦਾ ਹੁੰਦਾ ਕਿ ਉਹ ਜਿੱਤਣ ਵਾਲਾ ਕੈਂਡੀਡੇਟ ਸੀ, ਤਾਂ ਇੱਥੇ ਕਿਤੇ ਨਾ ਕਿਤੇ ਇੱਦਾਂ ਦੀ ਗੱਲ ਹੋ ਜਾਂਦੀ ਹੈ। ਉਹ ਮੈਂ ਇਸ ਗੱਲ ਨੂੰ ਡਿਨਾਈ ਨਹੀਂ ਕਰ ਸਕਦਾ, ਬਟ ਜਿਹੜੇ ਭਾਜਪਾ ਦੇ ਕੈਂਡੀਡੇਟ ਆ ਉਹ ਪੂਰੇ ਦਮਖਮ ਦੇ ਨਾਲ ਆਪਣਾ ਚੋਣ ਦਾ ਪ੍ਰਚਾਰ ਵੀ ਕਰ ਰਹੇ ਆ, ਲੜ ਵੀ ਰਹੇ ਆ, ਔਰ ਸਾਰੀ ਜਿੰਨੀ ਭਾਜਪਾ ਦੀ ਲੀਡਰਸ਼ਿਪ ਆ ਉਹ ਵੀ ਇਸ ਗੱਲ ਵਾਸਤੇ ਤਹੱਈਆ ਕਰੀ ਬੈਠੀ ਆ। ਔਰ ਮੈਂ ਸਮਝਦਾ ਕਿ ਲੁਧਿਆਣੇ ਦੇ ਲੋਕ ਵੀ ਬੜੇ ਸਿਆਣੇ ਆ। ਅੱਗੇ ਅਸੀਂ ਲੋਕ ਸਭਾ ਦੇ ਵਿੱਚ ਦੇਖਿਆ ਕਿ ਇਸ ਲੋਕ ਸਭਾ ਦੀ ਇਲੈਕਸ਼ਨ ਵਿੱਚ ਤਕਰੀਬਨ ਛਿਆਹਠ ਵਾਰਡਾਂ ਦੇ ਵਿੱਚ ਇਹਨਾਂ ਲੋਕਾਂ ਨੇ ਭਾਜਪਾ ਨੂੰ ਆਪਣਾ ਸਮਰਥਨ ਦਿੱਤਾ ਸੀ ਔਰ ਭਾਜਪਾ ਵੀ ਉਹਨਾਂ ਦੀਆਂ ਉਮੀਦਾਂ 'ਤੇ ਖਰੀ ਉਤਰੀ ਹੈ। ਬੇਸ਼ੱਕ ਪਿੰਡਾਂ ਦੇ ਵਿੱਚੋਂ ਸਾਨੂੰ ਸਮਰਥਨ ਨਹੀਂ ਮਿਲਿਆ, ਬਿੱਟੂ ਜੀ ਹਾਰ ਗਏ ਸੀ, ਉਹਦੇ ਬਾਵਜੂਦ ਵੀ ਭਾਜਪਾ ਨੇ ਉਹਨਾਂ ਨੂੰ ਵੱਡਾ ਰੈਂਕ ਦੇ ਕੇ ਬਣਾਇਆ, ਨਵਾਜ਼ਿਆ। ਔਰ ਇਸ ਵਾਰੀ ਵੀ ਅਸੀਂ ਲੋਕਾਂ ਕੋਲ ਉਸੇ ਤਰ੍ਹਾਂ ਹੀ ਅਪੀਲ ਕਰਨ ਜਾ ਰਹੇ ਹਾਂ ਕਿ ਭਾਜਪਾ ਸੈਂਟਰ ਦੇ ਵਿੱਚ ਸਰਕਾਰ ਹੈ ਔਰ ਬਹੁਤ ਸਾਰੇ ਵੱਡੇ ਵੱਡੇ ਪ੍ਰੋਜੈਕਟ ਜਿਹੜੇ ਚੱਲ ਰਹੇ ਆ ਔਰ ਜਿਹੜੇ ਚੱਲਣ ਵਾਲੇ ਆ, ਉਹ ਭਾਜਪਾ ਹੀ ਲਿਆ ਕੇ ਚਲਾ ਰਹੀ ਹੈ ਔਰ ਭਾਜਪਾ ਹੀ ਚਲਾਊਗੀ, ਕਿਉਂਕਿ ਆਪਾਂ ਤਿੰਨ ਸਾਲ ਹੋ ਗਏ ਇਸ ਸਰਕਾਰ ਬਣੀ ਨੂੰ, ਅਜੇ ਤੱਕ ਇੱਕ ਹੀ ਇਹਨਾਂ ਕੋਲੋਂ ਨੀਂਹ ਪੱਥਰ ਰੱਖਿਆ ਸੀ, ਉਹ ਵੀ ਇਹਨਾਂ ਦੇ ਐਮ ਐਲ ਏ ਨੇ ਆਪ ਹੀ ਤੋੜਤਾ ਵੀ ਕੰਮ ਨਹੀਂ ਹੋਇਆ। ਸੋ ਨਾ ਤਾਂ ਕਿਸੇ ਦੀ ਨੀਤ ਹੈਗੀ ਆ, ਨਾ ਨੀਤੀ ਹੈਗੀ ਆ, ਨਾ ਇਹਨਾਂ ਕੋਲੇ ਪੈਸਾ ਹੈਗਾ। ਸੋ ਮੈਂ ਤੁਹਾਡੇ ਮਾਧਿਅਮ ਨਾਲ ਇਹ ਵੀ ਦੱਸਣਾ ਚਾਹੁੰਦਾ ਕਿ ਅਸੀਂ ਪੂਰੀ ਵਿਉਂਤਬੰਦੀ ਦੇ ਨਾਲ ਇਸ ਚੋਣ ਨੂੰ ਲੜ ਰਹੇ ਹਾਂ ਔਰ ਇਹਨੂੰ ਅਸੀਂ ਜਿੱਤਣ ਵਾਸਤੇ ਹਰ ਜਿਹੜੀ ਸੰਭਵ ਕੋਸ਼ਿਸ਼ ਕਰ ਰਹੇ ਹਾਂ। ਸੋ ਮੈਨੂੰ ਲੋਕਾਂ ਤੋਂ ਵੀ ਪੂਰੀ ਆਸ ਆ ਕਿ ਉਹ ਸਮਝਦਾਰ ਨੇ, ਉਹ ਭਾਜਪਾ ਦੇ ਵਿੱਚ ਜਿਹੜੇ ਕੈਂਡੀਡੇਟਸ ਨੇ ਉਹਨਾਂ ਨੂੰ ਆਪਣਾ ਸਮਰਥਨ ਦੇਣਗੇ, ਜਿਤਾ ਕੇ ਮੇਅਰ ਤੱਕ ਦੀ ਜਿਹੜੀ ਕੁਰਸੀ ਹੈਗੀ ਆ ਉਹ ਭਾਜਪਾ ਨੂੰ ਦੇਣਗੇ, ਤਾਂ ਕਿ ਜਿਹੜੀ ਭਾਜਪਾ ਹੈਗੀ ਆ ਉਹ ਜਿਹੜੀ ਸਮਾਰਟ ਸਿਟੀ ਵਰਗੇ ਵਾਅਦੇ ਕੀਤੇ ਆ ਉਹਦੇ ਉੱਤੇ ਖਰੀ ਉਤਰ ਕੇ ਲੁਧਿਆਣੇ ਦੀ ਜਿਹੜੀ ਮੇਨ ਸਮੱਸਿਆ ਬੁੱਢੇ ਨਾਲੇ ਵਰਗੀ ਹੈਗੀ ਆ ਉਹਦਾ ਹੱਲ ਉਹਦਾ ਹੱਲ ਉਹੀ ਕਰਕੇ ਦੇ ਸਕਦੀ ਹੈ।
ਸੋ ਜੀ, ਫਰੀਦਕੋਟ ਤੁਸੀਂ ਕਾਫੀ ਮਿਹਨਤ ਕੀਤੀ ਜਦੋਂ ਹੰਸਰਾਜ ਜੀ ਦੇ ਇਲੈਕਸ਼ਨ ਲੜੇ ਸੀ ਜਿਮਨੀ, ਤਾਂ ਤੁਸੀਂ ਮੋਗੇ ਤੋਂ ਖੁਦ ਤੁਸੀਂ ਖੁਦ M L A, ex M L A, ਬੜਾ ਤੁਹਾਨੂੰ ਤਜਰਬਾ ਆ ਔਰ ਤੁਹਾਨੂੰ ਵੱਡੀ ਜ਼ਿੰਮੇਵਾਰੀ ਮੋਦੀ ਸਰਕਾਰ ਨੇ ਦਿੱਤੀ, ਖਾਸ ਕਰਕੇ ਸਭ ਤੋਂ ਵੱਡੇ ਸ਼ਹਿਰ ਦੀ। ਲੁਧਿਆਣਾ ਸਨਅਤੀ ਸ਼ਹਿਰ ਹੈ ਤੇ ਕਿ ਇੱਥੇ ਕਾਫੀ ਜਿਹੜਾ ਰੋਟੀਆਂ ਸੇਕੀ ਜਾਂਦੀ ਰਾਜਨੀਤੀ। ਬੁੱਢੇ ਦੀ ਜਿਹੜੀ ਪਹਿਲਾਂ ਗੱਲ ਕੀਤੀ ਬੁੱਢੇ ਨਾਲੇ ਦੀ, ਹਮੇਸ਼ਾ ਜਦੋਂ ਗੱਲ ਆਉਂਦੀ ਲੁਧਿਆਣੇ ਦਾ ਬੁੱਢਾ ਨਾਲਾ, ਆਖਿਰਕਾਰ ਬੁੱਢਾ ਨਾਲਾ ਦਰਿਆ ਕਦੋਂ ਬਣੂਗਾ? ਹਮੇਸ਼ਾ ਸਾਡਾ ਸਵਾਲ ਇਹ ਹਰ ਉਸ ਲੀਡਰ ਨੂੰ, ਹਰ ਜਨਤਾ ਉਸ ਲੀਡਰ ਨੂੰ ਪੁੱਛਦੀ ਹੈ, ਆਉਣ ਵਾਲੇ ਆਪਣੇ ਉਸ ਨੁਮਾਇੰਦੇ ਨੂੰ ਪੁੱਛਦੀ ਹੈ, ਤੇ ਲੇਕਿਨ ਜਵਾਬ ਹਜੇ ਤੱਕ ਬੁੱਢਾ ਨਾਲਾ ਬਣਿਆ, ਦਰਿਆ ਨਹੀਂ, ਜਦਕਿ ਕੇਂਦਰ ਸਰਕਾਰ ਦਾ ਸਾਢੇ ਛੇ ਸੌ ਕਰੋੜ ਰੁਪਇਆ ਸਰਕਾਰ ਨੂੰ ਦਿੱਤਾ ਗਿਆ ਸੀ ਇਹਦੀ ਦੁਬਾਰਾ ਪਲੱਸ ਸਾਢੇ ਛੇ ਸੌ ਉਸ ਤੋਂ ਬਾਅਦ।
ਸਾਢੇ ਅੱਠ ਸੌ ਕਰੋੜ। ਜੀ ਜੀ
ਹਾਂਜੀ,
ਦੇਖੋ, ਜਿਹੜੀ ਇਹਦੀ ਮੇਨ ਪਲੈਨਿੰਗ ਹੈਗੀ ਆ, ਉਹ ਸਾਡੇ ਬਹੁਤ ਸਾਰੇ ਲੀਡਰ ਸਾਹਿਬਾਨ ਪਹਿਲਾਂ ਵੀ ਗੱਲ ਕਰ ਚੁੱਕੇ ਆ। ਬਾਕੀ ਪਾਰਟੀਆਂ ਵਾਂਗੂ ਅਸੀਂ ਵੀ ਇਹ ਸੋਚ ਰਹੇ ਹਾਂ ਕਿ ਇਸ ਬੁੱਢੇ ਨਾਲੇ ਦਾ ਅਸਥਾਈ ਨਹੀਂ, ਇੱਕ ਵਾਰੀ ਸਫਾਈ ਕਰਾਤੀ ਉਹਦੇ ਨਾਲ ਮਸਲਾ ਹੱਲ ਨਹੀਂ ਹੁੰਦਾ। ਜਿੰਨੀਆਂ ਵੱਡੀਆਂ ਇੰਡਸਟਰੀਜ਼ ਨੇ, ਉਹ ਇੰਡਸਟਰੀਜ਼ ਨੂੰ ਬਚਾਉਣਾ ਵੀ ਸਾਡਾ ਕੰਮ ਆ। ਉਹ ਇੰਡਸਟਰੀਲਿਸਟ ਜਿਹੜੇ ਆਪਣਾ ਪੈਸਾ ਲਾ ਕੇ ਇੰਡਸਟਰੀਆਂ ਚਲਾ ਰਹੇ, ਉਹਨਾਂ ਦੀ ਮਦਦ ਕਰਨੀ ਵੀ ਸਾਡਾ ਫਰਜ਼ ਬਣਦਾ। ਔਰ ਮੈਂ ਸਮਝਦਾ ਕਿ ਮੇਰੇ ਮੋਗੇ ਤੋਂ ਤੁਸੀਂ ਗੱਲ ਸ਼ੁਰੂ ਕੀਤੀ ਹੈ, ਮੋਗੇ ਦੇ ਵਿੱਚ ਜਿਹੜਾ ਸਾਡਾ ਫੋਕਲ ਪੁਆਇੰਟ ਹੈ, ਉਹਦੀ ਸਮੱਸਿਆ ਬਹੁਤ ਦੇਰ ਦੀ ਸੀਗੀ। ਜਿਹੜਾ ਉਹਦਾ ਪਾਣੀ ਦਾ ਨਿਕਾਸ ਸੀਗਾ ਸੀਵਰੇਜ ਦਾ, ਉਹ ਇੱਕ ਉੱਥੋਂ ਨਹਿਰ ਜਿਹੀ ਜਾਂਦੀ ਸੀ ਨੈਸਲੇ ਦੀ, ਉਹਦੇ ਵਿੱਚ ਹੀ ਪਾਉਂਦੇ ਸੀ। ਮੈਂ ਜਦੋਂ ਐਮ ਐਲ ਏ ਬਣਿਆ ਤਾਂ ਮੈਂ ਉਸ ਵੇਲੇ ਡਿਪਾਰਟਮੈਂਟਾਂ ਦੀ ਪ੍ਰੋਬਲਮ ਸੀਗੀ, ਜਿਹੜੇ ਉਹ ਉਹਨੂੰ ਹੱਲ ਕਾਰਪੋਰੇਸ਼ਨ ਇਸ ਕਰਕੇ ਨਹੀਂ ਕਰ ਰਹੀ ਸੀ ਕਿਉਂਕਿ ਉਹ ਇੰਡਸਟਰੀਅਲ ਡਿਪਾਰਟਮੈਂਟ ਕੋਲ ਆਉਂਦਾ ਸੀ। ਇੰਡਸਟਰੀਅਲ ਡਿਪਾਰਟਮੈਂਟ ਇਸ ਕਰਕੇ ਹੱਲ ਨਹੀਂ ਕਰ ਪਾ ਰਹੀ ਸੀ ਕਿਉਂਕਿ ਉਹਦੀ ਐਗਜ਼ੀਕਿਊਸ਼ਨ ਜਿਹੜੀ ਆ ਉਹ ਕਾਰਪੋਰੇਸ਼ਨ ਨੇ ਕਰਨੀ ਸੀ। ਮੈਂ ਦੋਨੇ ਡਿਪਾਰਟਮੈਂਟ ਇਕੱਠੇ ਕਰਕੇ ਬਿਠਾ ਕੇ ਸਾਢੇ ਚਾਰ ਕਰੋੜ ਰੁਪਈਆ ਉਹਨਾਂ ਤੋਂ ਉਸ ਵੇਲੇ ਸੈਂਕਸ਼ਨ ਕਰਾ ਕੇ, ਤਾਂ ਉਸ ਤੋਂ ਪਹਿਲਾਂ ਸਾਢੇ ਗਿਆਰਾਂ ਲੱਖ ਕਰੋੜ ਰੁਪਈਆ ਲਿਆ ਕੇ ਸੀਮੈਂਟ ਦੀਆਂ ਉੱਥੇ ਸੜਕਾਂ ਡੇਢ ਡੇਢ ਫੁੱਟ ਉੱਚੀਆਂ ਪਵਾਈਆਂ, ਅੱਜ ਵੀ ਉਹ ਮੌਜੂਦ ਹੈਗੀਆਂ ਨੇ, ਲਾਈਟਾਂ ਲਵਾਈਆਂ। ਔਰ ਅਸੀਂ ਉਹਦਾ ਵੀ ਹੱਲ ਇੰਡਸਟਰੀ ਡਿਪਾਰਟਮੈਂਟ, ਸੀਵਰੇਜ ਉਹਦੇ ਵਾਸਤੇ, ਪਲੱਸ ਜਿਹੜੀ ਕਾਰਪੋਰੇਸ਼ਨ ਹੈ ਉਹਦੀ ਜੁਆਇੰਟ ਮੀਟਿੰਗ ਮੈਂ ਵੱਡੇ ਅਫਸਰਾਂ ਦੀ ਕਰਵਾ ਕੇ, ਪੈਸੇ ਸੈਂਕਸ਼ਨ ਕਰਵਾ ਕੇ, ਜਿਹੜੀ ਪੈਸੇ ਇੰਡਸਟਰੀ ਡਿਪਾਰਟਮੈਂਟ ਤੋਂ ਲਿਆਂਦੇ, ਐਗਜ਼ੀਕਿਊਸ਼ਨ ਇੰਡਸਟਰੀ ਡਿਪਾਰਟਮੈਂਟ ਤੋਂ ਲਿਆਂਦੀ, ਉੱਥੇ ਐਸ ਟੀ ਪੀ ਯੂਨਿਟ ਲਵਾ ਕੇ ਤਾਂ ਉਹਦਾ ਸਮੱਸਿਆ ਦਾ ਹੱਲ ਕੀਤਾ। ਇਸੇ ਤਰੀਕੇ ਦੇ ਨਾਲ ਮੈਂ ਸਮਝਦਾ ਕਿ ਵਿਜ਼ਨ ਇਹੀ ਹੋਣਾ ਚਾਹੀਦਾ ਕਿ ਉਹ ਜਿਹੜੀਆਂ ਇੰਡਸਟਰੀਜ਼ ਹੈਗੀਆਂ, ਆਪਾਂ ਉੱਥੇ ਸੈਂਟਰ ਗੌਰਮੈਂਟ ਹੀ ਪੈਸੇ ਦੇ ਸਕਦੀ ਹੈ ਇੰਨੇ ਵੱਡੇ ਫੰਡ, ਅਸੀਂ ਉੱਥੇ ਐਸ ਟੀ ਪੀ ਯੂਨਿਟਸ ਲਵਾਈਏ ਤਾਂ ਕਿ ਉਹ ਇੰਡਸਟਰੀਆਂ ਤੋਂ ਜਿਹੜਾ ਗੰਦਾ ਪਾਣੀ ਆਉਂਦਾ ਉਹ ਐਸ ਟੀ ਪੀ ਯੂਨਿਟਸ ਦੇ ਰਾਹੀਂ ਕਲੀਨ ਕਰਕੇ ਫੇਰ ਉਹ ਬੁੱਢੇ ਨਾਲੇ 'ਚ ਪਾਈਏ। ਹਰ ਰੋਜ਼ ਜੇ ਨਾਲੇ ਨੂੰ ਜਿੰਨੀ ਵਾਰੀ ਮਰਜ਼ੀ ਸਾਫ਼ ਕਰਾ ਲਓ, ਵਿੱਚ ਫਿਰ ਗੰਦਾ ਰਲੀ ਜਾਂਦਾ, ਇਹ ਕੋਈ ਹੱਲ ਨਹੀਂ।
ਹਰਜੋਤ ਜੀ, ਲਾਸਟ ਸਵਾਲ ਮੇਰਾ, ਤੁਸੀਂ ਕਿਹਾ ਵੀ ਤੁਹਾਡੀ ਬਿਲਕੁਲ ਸਾਨੂੰ ਵੀ ਪਤਾ ਸੀ ਨੈਸਲੇ ਫੈਕਟਰੀ ਜਿਹੜੀ ਸੀ ਉਹ ਕਾਫੀ ਸਮਾਨ ਜਿਹੜਾ ਵੇਸਟ ਸੀ ਉਹ ਸਾਰਾ ਨਹਿਰ 'ਚ ਜਾਂਦਾ ਸੀ ਅਤੇ ਕਾਫੀ ਪੋਲੂਟਡ ਹੋ ਗਏ ਸੀ, ਬੜੇ ਉੱਥੇ ਧਰਨੇ ਵੀ ਲੱਗੇ ਸੀ, ਤੁਸੀਂ ਹੱਲ ਕੀਤਾ।
ਤੁਸੀਂ ਤੁਹਾਡੀ ਜਿਸ ਗੱਲ ਵੀ ਅਸੀਂ ਦੋਨੇ ਡਿਪਾਰਟਮੈਂਟ ਬਿਠਾ ਲਏ, ਮੰਨਦੇ ਹੋ ਪਿਛਲੀ ਸਰਕਾਰਾਂ ਕੋਈ ਵੀ ਹੋਵੇ ਸਰਕਾਰ ਵੀ ਉਹਨਾਂ ਨੇ ਪੰਜਾਬ ਪੋਲੂਸ਼ਨ ਬੋਰਡ ਲੁਧਿਆਣਾ ਦਾ ਪ- ਤੇ ਨਗਰ ਨਿਗਮ ਜਾਂ ਹੋਰ ਡਿਪਾਰਟਮੈਂਟ ਨੂੰ ਆਪਸ ਇਕੱਠਾ ਹੋਣ ਦਿੱਤਾ ਹੀ ਨਹੀਂ, ਰਾਜਨੀਤੀ ਨੋਟੀ ਹੋ ਸੀ।
ਦੇਖੋ, ਮੈਂ ਪਹਿਲਾਂ ਸ਼ਬਦ ਬੋਲਿਆ ਸੀਗਾ ਨੀਤ ਤੇ ਨੀਤੀ। ਤੁਹਾਨੂੰ ਇੱਕ ਤਾਂ ਨੀਤੀ ਬਣਾਉਣੀ ਪੈਣੀ ਹੈ, ਦੂਜੀ ਤੁਹਾਡੀ ਨੀਤ ਹੋਵੇ ਕੰਮ ਕਰਾਉਣ ਦੀ, ਫਿਰ ਨੀਤੀਆਂ ਵੀ ਬਣ ਜਾਂਦੀਆਂ, ਕੰਮ ਸਿਰੇ ਵੀ ਚੜ੍ਹ ਜਾਂਦੇ। ਮੋਗੇ ਦੇ ਵਿੱਚ ਤੁਸੀਂ ਗੱਲ ਕੀਤੀ ਹੈ, ਮੈਂ ਤੁਹਾਨੂੰ ਦੱਸਿਆ, ਮੈਂ ਉਹ ਵੀ ਕਰਵਾ ਕੇ ਦਿੱਤਾ। ਹੁਣ ਆਹ ਜਿਹੜੀ ਇਲੈਕਸ਼ਨ ਅਸੀਂ ਲੋਕ ਸਭਾ ਦੀ, ਤੁਸੀਂ ਫਰੀਦਕੋਟ ਦਾ, ਮੈਂ ਲੋਕ ਸਭਾ ਦਾ ਇੰਚਾਰਜ ਸੀ ਉੱਥੇ। ਤੁਸੀਂ ਜੇ ਮੋਗੇ ਹਲਕੇ ਦੀ, ਜਿੱਥੋਂ ਤੁਸੀਂ ਕਿਹਾ ਵੀ ਸਾਬਕਾ ਐਮ ਐਲ ਏ ਜੀ, ਉੱਥੇ ਦੀ ਗੱਲ ਕਰੋ, ਅਸੀਂ ਕਾਂਗਰਸ ਨਾਲੋਂ ਸਾਢੇ ਤਰੇਹਠ ਸੌ ਵੋਟ ਅੱਗੇ ਨਿਕਲ ਗਏ। ਜੇ ਅਸੀਂ ਆਮ ਆਦਮੀ ਪਾਰਟੀ ਦਾ ਜਿਹੜਾ ਤਿੰਨ ਮਹੀਨੇ ਪਹਿਲਾਂ ਕੈਂਡੀਡੇਟ ਸੀਗਾ, ਮੁੱਖ ਮੰਤਰੀ ਦਾ ਪਰਸਨਲ ਫਰੈਂਡ ਸੀਗਾ ਔਰ ਸਰਕਾਰ ਸੀ, ਉਹ ਸਾਤੋਂ ਸਿਰਫ ਪੰਜ ਕੁ ਸੌ ਵੋਟ ਹੀ ਅੱਗੇ ਰਹਿ ਗਏ। ਅਸੀਂ ਇੱਥੇ ਵੀ ਜੀ ਜਾਨ ਨਾਲ ਲੱਗੇ ਪਏ ਹਾਂ ਔਰ ਇਹ ਲੋਕਾਂ ਦੀ ਜਿਹੜੀ ਸਮਰਥਨ ਦੀ ਪਿਛਲੀ ਅਸੀਂ ਦੇਖੀਏ ਉਹਨਾਂ ਦੀ ਭਾਵਨਾ, ਉਹਦੇ ਤੋਂ ਅਸੀਂ ਆਸ ਕਰਦੇ ਹਾਂ ਕਿ ਲੋਕ ਇਸ ਵਾਰੀ ਵੀ ਵੱਡਾ ਸਮਰਥਨ ਭਾਜਪਾ ਨੂੰ ਦੇ ਕੇ ਭਾਜਪਾ ਦਾ ਮੇਅਰ ਬਣਾਉਣਗੇ ਔਰ ਭਾਜਪਾ ਇੱਥੋਂ ਜਿੱਤ ਕੇ, ਔਰ ਇਕੱਲਾ ਅਸੀਂ ਮੇਅਰ ਨਹੀਂ ਬਣਾਉਣਾ, ਅਸੀਂ ਲੁਧਿਆਣੇ ਨੂੰ ਇੱਕ ਵਾਰੀ ਦਾ ਫੇਰ ਜਿਹੜਾ ਪੰਜਾਬ ਦਾ ਮਾਨਚੈਸਟਰ ਕਹਿੰਦੇ ਆ, ਉਹਦਾ ਉਹ ਰੁਤਬਾ ਬਹਾਲ ਕਰਨ ਦੀ ਸੋਚ ਰੱਖਦੇ ਹਾਂ।
ਬਿਲਕੁਲ ਜੀ, ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਨ Dr. Harjot Kamal ਜੀ। ਅੰਦਾਜ਼ ਦੇ ਕਿ ਬੁੱਢਾ ਨਾਲਾ ਹੁਣ ਬੁੱਢਾ ਦਰਿਆ ਬਣੂਗਾ ਅਗਰ ਜਨਤਾ, ਪੰਜਾਬ ਦੀ ਜਨਤਾ, ਖਾਸ ਪੰਜ ਸ਼ਹਿਰਾਂ ਵਾਲੇ ਤੇ ਤੇ, ਅ, ਇਸ ਦੇ ਨਾਲ ਤੇਰੀ ਤਰਤਾਲੀ ਨਗਰ ਕੌਂਸਲਾਂ ਵਾਲੇ ਲੋਕ ਇਸ ਵਾਰ ਆਪਣਾ ਜਿਹੜਾ ਫਤਵਾ ਆ ਉਹ ਭਾਜਪਾ ਵਰਕਰਾਂ ਨੂੰ ਦੇ ਦੇਣ ਤੇ ਆਉਣ ਵਾਲੇ ਸਮੇਂ 'ਚ ਲੁਧਿਆਣੇ ਦਾ ਬੁੱਢਾ ਨਾਲਾ ਬੁੱਢਾ ਦਰਿਆ, ਇਸ ਦੇ ਨਾਲ ਹੀ ਜਿਹੜਾ ਹੋਰ ਜਿਹੜਾ ਮਾਨਚੈਸਟਰ ਦਾ ਲਗਾਤਾਰ ਪਿਛਲੇ ਜਿਹੜਾ ਗ੍ਰਾਫ ਘੱਟ ਜਾ ਰਿਹਾ ਲੁਧਿਆਣੇ ਦਾ, ਉਹ ਆਉਣ ਵਾਲੇ ਸਮੇਂ 'ਚ ਭਾਜਪਾ ਵੱਲੋਂ ਉਸ ਦਾ ਨੁਹਾਰ ਨੂੰ ਬਦਲ ਕੇ ਉਸ ਨੂੰ ਫਿਰ ਇੱਕ ਵਾਰੀ ਫਸਟ ਰੈਂਕ ਤੇ ਲਿਆ ਕੇ ਪੰਜਾਬ ਦੇ ਬਾਕੀ ਜਿਹੜਾ ਨਾਮ ਹੈ ਉਹਦਾ ਦੇਸ਼ਾਂ ਦੇ ਵਿੱਚ ਹੋਰ ਵੀ ਇਹਦਾ ਨਾਮ ਉੱਚਾ ਕਰਾਂਗੇ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera ਟੀਵੀ, ਲੁਧਿਆਣਾ।